ਤਾਂ ਆਪ ਆਗੂ ਨੇ ਆਪ ਹੀ ਮਰਵਾ ਦਿੱਤੀ ਆਪਣੀ ਘਰਵਾਲੀ।
ਚੰਦ
ਜੀ ਹਾਂ, ਆਪਣੀ ਘਰਵਾਲੀ ਦੀ ਢਾਈ ਲੱਖ ਰੁਪਏ 'ਚ ਕਾਤਲਾਂ ਨੂੰ ਸੁਪਾਰੀ ਦਿੱਤੀ, ਹਮਲੇ ਦਾ ਨਾਟਕ ਰਚਿਆ ਅਤੇ ਆਪਣੀ ਪਤਨੀ ਦਾ ਕਤਲ ਕਰਵਾ ਦਿੱਤਾ। ਬੀਤੇ ਦਿਨੀ ਲੁਧਿਆਣਾ 'ਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਕਾਰੋਬਾਰੀ ਅਨੋਖ ਮਿੱਤਲ ਅਤੇ ਉਸ ਦੀ ਪਤਨੀ ਲਿਪਸੀ ਤੇ ਜਾਨਲੇਵਾ ਹਮਲਾ ਹੋਇਆ ਸੀ, ਜਿਸ ਵਿੱਚ ਲਿਪਸੀ ਦੀ ਜਾਨ ਚਲੀ ਗਈ ਸੀ। ਇਸ ਮਾਮਲੇ 'ਚ ਹੁਣ ਇੱਕ ਬੇਹੱਦ ਹੈਰਾਨੀਜਨਕ ਖੁਲਾਸਾ ਹੋਇਆ ਹੈ। ਦਰਅਸਲ ਪੁਲਿਸ ਨੇ ਇਸ ਮਾਮਲੇ 'ਚ ਪਤੀ ਸਣੇ ਛੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਪੁਲਿਸ ਦਾ ਕਹਿਣਾ ਹੈ ਕਿ ਅਨੋਖ ਮਿੱਤਲ ਵੱਲੋਂ ਹੀ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰਵਾਇਆ ਗਿਆ ਸੀ। ਪੁਲਿਸ ਮੁਤਾਬਕ ਮਹਿਲਾ ਦੇ ਪਤੀ ਅਨੋਖ ਮਿੱਤਲ ਨੇ ਇਸ ਸਾਜ਼ਿਸ਼ ਨੂੰ ਰਚਿਆ ਸੀ। ਉਹਨਾਂ ਕਿਹਾ ਕਿ ਮੁਲਜ਼ਮ ਦੀ ਪ੍ਰੇਮਿਕਾ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਮੁਲਜ਼ਮ ਦੇ ਇੱਕ ਔਰਤ ਦੇ ਨਾਲ ਨਜਾਇਜ਼ ਸਬੰਧ ਸਨ, ਜਿਸ ਕਾਰਨ ਉਹ ਆਪਣੀ ਘਰਵਾਲੀ ਨੂੰ ਵਿਚਾਲੇ ਤੋਂ ਹਟਾਉਣਾ ਚਾਹੁੰਦਾ ਸੀ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਮੁਲਜ਼ਮ ਨੇ ਢਾਈ ਲੱਖ ਰੁਪਏ 'ਚ ਆਪਣੀ ਪਤਨੀ ਦੀ ਸੁਪਾਰੀ ਦਿੱਤੀ, ਜਿਸ ਤੋਂ ਬਾਅਦ ਪੰਜਾਹ ਹਜ਼ਾਰ ਰੁਪਏ ਉਸ ਵੱਲੋਂ ਕਾਤਲਾਂ ਨੂੰ ਪਹਿਲਾਂ ਦਿੱਤੇ ਗਏ ਅਤੇ ਦੋ ਲੱਖ ਰੁਪਏ ਹੋਰ ਦੇਣੇ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਪੰਜ ਮੁਲਜ਼ਮਾਂ ਸਣੇ ਮੁਲਜ਼ਮ ਪਤੀ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਪੁਲਿਸ ਮੁਤਾਬਕ ਇੱਕ ਵਿਅਕਤੀ ਹਾਲੇ ਵੀ ਇਸ ਪੂਰੇ ਮਾਮਲੇ 'ਚ ਫਰਾਰ ਚੱਲ ਰਿਹਾ ਹੈ।
ਬੰਦੇ ਆਏ ਸੀਗੇ ਤੇ ਅਨੋਖ ਅ, ਮਿੱਤਲ, ਉਸਨੇ ਕੰਪਲੇਂਟ ਕੀਤੀ ਸੀਗੀ ਕਿ ਉਹ ਤੇ ਉਹਦੀ ਵਾਈਫ ਸੜਕ ਤੇ ਜਾ ਰਹੇ ਸੀਗੇ, ਰਸਤੇ 'ਚ ਵਾਸ਼ਰੂਮ ਵਾਸਤੇ ਰੁਕੇ ਤੇ ਪਿੱਛੋਂ ਬੰਦੇ ਆਏ ਤੇ ਉਹਨਾਂ ਨੇ ਅਨੋਖ ਮਿੱਤਲ ਨੂੰ ਕੁਝ ਸੁੰਘਾਇਆ। ਉਸ ਤੋਂ ਬਾਅਦ ਉਹਦੀ ਵਾਈਫ ਦਾ ਮਰਡਰ ਕਰਤਾ ਤੇ ਗੱਡੀ ਵੀ ਸਨੈਚ ਕਰਕੇ ਲੈ ਗਏ ਤੇ ਕੁਝ ਹੋਰ ਬਿਲੋਂਗਿੰਗ ਜਿਹੜੇ ਸੀਗੇ, ਉਹ ਵੀ ਸਨੈਚ ਕਰਕੇ ਲੈ ਗਏ। ਪੁਲਿਸ ਨੇ ਇਮੀਡੀਏਟਲੀ ਉੱਥੋਂ ਪੰਦਰਾਂ ਮਿੰਟ 'ਚ ਜਦੋਂ ਕਾਲ ਕੀਤੀ, ਇਹ ਤਕਰੀਬਨ ਸਾਢੇ ਬਾਰਾਂ, ਇੱਕ ਇੱਕ ਵਜੇ ਦੀ ਬਾਤ ਹੈ, ਇੱਕ ਇੱਕ ਵਜੇ ਦੇ ਅਰਾਊਂਡ ਦੀ ਗੱਲ ਹੈਗੀ ਹੈ। ਇਮੀਡੀਏਟਲੀ ਸਾਡੀ ਪੀਸੀਆਰ ਮੌਕੇ ਤੇ ਪਹੁੰਚੀ। ਉਸਨੇ ਇਮੀਡੀਏਟਲੀ ਜਿਹੜੀ ਉਹ ਕੁੜੀ ਹੈ, ਉਹਨੂੰ ਐਡਮਿਟ ਕਰਵਾਇਆ ਡੀਐਮਸੀ ਚ। ਬਾਅਦ ਚ ਉਹਦੀ ਉੱਥੇ ਡੈਥ ਹੋ ਗਈ ਜਾ ਕੇ, ਐਜ਼ ਪਰ ਰਿਕਾਰਡ ਜੋ ਉਹਨਾਂ ਨੇ ਦੱਸਿਆ ਸੀਗਾ। ਉਸ ਤੋਂ ਬਾਅਦ ਅਸੀਂ ਇਮੀਡੀਏਟਲੀ ਕੇਸ ਰਜਿਸਟਰ ਕਰਤਾ ਐਂਡ ਸਾਡੀ ਤਫਤੀਸ਼, ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਏਡੀਸੀਪੀ ਟੂ, ਸੀਆਈਏ ਦੀ ਟੀਮ ਬਹੁਤ ਹੀ ਅ, ਅ, ਸੰਜੀਦਗੀ ਨਾਲ ਇਹ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਐਂਡ ਵਿਦਇਨ ਆਵਰ ਅਸੀਂ ਇੱਕ ਅ, ਉਸ ਤੇ ਪਹੁੰਚ ਗਏ ਸੀਗੇ ਕਿ ਸਾਨੂੰ ਪਤਾ ਲੱਗਿਆ ਸੀਗਾ ਕਿ ਇਹ ਐਕਚੁਅਲ ਵਾਰਦਾਤ ਕੀ ਹੈਗੀ। ਬਟ ਜਦੋਂ ਤੱਕ ਸਾਡੇ ਕੋਲੇ ਬਹੁਤ ਕੋਈ ਪ੍ਰੂਫ, ਪੁਖਤਾ ਸਬੂਤ ਚੀਜ਼ ਹੱਥ ਨਹੀਂ ਆਈ ਸੀਗੀ, ਅਸੀਂ ਰਿਵੀਲ ਨਹੀਂ ਕੀਤਾ ਸੀਗਾ। ਐਂਡ ਯੈਸਟਰਡੇ ਜਿਹੜੀ ਨਾਈਟ ਵਾਇਲ ਸੀਗੀ, ਅਸੀਂ ਇਹ ਕਲੀਅਰ ਕਰਤਾ ਕਿ ਵੀ ਇਹ ਅ, ਜਿਹੜਾ ਕੋਈ ਸਨੈਚਰਾਂ ਦੁਆਰਾ ਜਾਂ ਕੋਈ ਔਰ ਉਸ ਉਸ ਤਰੀਕੇ ਵਾਲਾ ਕ੍ਰਾਈਮ ਨਹੀਂ ਸੀਗਾ ਜੋ ਸਾਨੂੰ ਦੱਸਿਆ ਗਿਆ। ਸਾਨੂੰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਹ ਇਹਦੇ ਹਸਬੰਡ ਦੇ ਦੁਆਰਾ ਕਰਾਇਆ ਗਿਆ ਇਹ ਕ੍ਰਾਈਮ ਹੈਗਾ ਐਂਡ ਇਹਦੇ ਹਸਬੰਡ ਨੇ ਇਹਦੀ ਸੁਪਾਰੀ ਦਿੱਤੀ ਸੀਗੀ, ਬੰਦੇ ਬੁਲਾਏ ਸੀਗੇ, ਉਹ ਬੰਦੇ ਅਸੀਂ ਅਰੈਸਟ ਵੀ ਕਰ ਲਏ।
ਟੋਟਲ ਪੰਜ ਬੰਦੇ ਹਜੇ ਅਰੈਸਟ ਕੀਤੇ ਹੈਗੇ, ਚਾਰ ਤੇ ਇੱਕ ਬੰਦਾ ਹਜੇ ਵੀ ਰਹਿੰਦਾ ਹੈਗਾ ਉਹਦੇ 'ਚ। ਐਂਡ ਜਿਹੜੀ ਗੱਡੀ ਗਈ ਸੀ ਉਹ ਵੀ ਅਸੀਂ ਰਿਕਵਰ ਕਰ ਲਈ, ਐਂਡ ਉਹਦੇ ਨਾਲ ਜਿਹੜੀ ਗੱਡੀ 'ਚ ਉਹ ਆਏ ਸੀਗੇ ਉਹ ਗੱਡੀ ਵੀ ਅਸੀਂ ਰਿਕਵਰ ਕਰ ਲਈ ਹੈ। ਐਂਡ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਕਿ ਇੱਕ ਕੁੜੀ ਹੈ ਇਹਦੇ 'ਚ ਸ਼ਾਮਿਲ ਹੈਗੀ ਹੈ, ਇਹਦੀ ਗਰਲਫ੍ਰੈਂਡ ਹੈਗੀ ਹੈ, ਉਹ ਵੀ ਅਸੀਂ ਅਰੈਸਟ ਕੀਤੀ।
ਤਾਂ ਪੁਲਿਸ ਕਮਿਸ਼ਨਰ ਨੇ ਖੁਲਾਸਾ ਕੀਤਾ ਕਿ ਪਹਿਲਾਂ ਵੀ ਆਪ ਆਗੂ ਵੱਲੋਂ ਦੋ ਵਾਰ ਆਪਣੀ ਪਤਨੀ ਨੂੰ ਮਾਰਨ ਦੀ ਪਲਾਨਿੰਗ ਕੀਤੀ ਗਈ ਸੀ, ਪਰ ਉਹ ਕਿਸੇ ਕਾਰਨ ਸਫਲ ਨਾ ਹੋ ਸਕਿਆ। ਗ੍ਰਿਫਤਾਰ ਮਹਿਲਾ ਦੇ ਨਾਲ ਇਸ ਦੇ ਪ੍ਰੇਮ ਸੰਬੰਧ ਸੀ, ਜਿਸ ਕਾਰਨ ਉਸ ਵੱਲੋਂ ਇਹ ਕਤਲ ਕਰਵਾਇਆ ਗਿਆ। ਫਿਲਹਾਲ ਪੁਲਿਸ ਵੱਲੋਂ ਪਤੀ, ਉਸ ਦੀ ਪ੍ਰੇਮਿਕਾ ਅਤੇ ਚਾਰ ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਮਰਨ ਵਾਲੀ ਔਰਤ ਲਿਪਸੀ ਮਾਨਸਾ ਦੀ ਰਹਿਣ ਵਾਲੀ ਸੀ, ਜਿਸ ਤੋਂ ਬਾਅਦ ਅੱਜ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਜੀ ਹਾਂ, ਪਰਿਵਾਰ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਐਲਾਨ ਕੀਤਾ ਸੀ ਕਿ ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਸ਼ਾਮ ਸੱਤ ਵਜੇ ਮ੍ਰਿਤਕਾ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। Bureau report, Central Punjab T V.